ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਵਾਲੀ ਰਾਜੀ ਸਮੀ ਪਲੀ ਵੀ ਆਪਾਂ ਤੁਹਾਨੂੰ ਦੁੱਧ ਵਾਲੀ ਮੈਂਹ ਦਿਖਾਉਣੀ ਆ। ਇੱਕ ਦਿਖਾਉਣਾ ਮੋਹਰਾ ਨਸਲ ਦਾ ਕੱਟਾ, ਚੰਗੀ ਮੈਂਹ ਦਾ ਚੰਗਾ ਰਿਕਾਰਡ ਆ। ਸਾਰਾ ਡਾਟਾ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਮੇਰਾ ਹਰਮਨ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਠੀਕ ਆ, ਆਪਣਾ ਆ ਗਿਆ ਮੱਝੂ ਕੇ ਰੋਡ, ਮੱਲੂ ਗਿੱਲ ਆ ਗਿਆ ਨਾ?
ਮੱਲੂ ਗੱਲ ਰਾਹ ਤੇ ਜੀ।
ਠੀਕ ਆ। ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 790 67421।
790 67421।
67421।
ਜਿਹੜੇ ਆਪਾਂ ਮੱਝ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਪਈ ਆ?
ਸੂਆ ਤੀਜਾ ਜੀ।
ਤੀਜਾ ਸੂਆ ਸੂੰਦੀ ਪਈ ਆ। ਕਿੰਨੇ ਟਾਈਮ ਦਾ ਆਪਣੇ ਕੋਲੇ?
ਇਹ ਆਪਣਾ ਪਿਛਲੇ ਸੂਏ ਖਰੀਦੀ ਸੀ ਆਪਾਂ।
ਠੀਕ ਹੈ, ਦੂਜਾ ਸੂਏ ਆਪਾਂ ਲੈ ਕੇ ਆਏ ਸੀ।
ਹਾਂ, ਦੂਜੇ ਸੂਏ ਲੈ ਕੇ ਆਂਦੀ ਸੀ ਆਪਾਂ।
ਠੀਕ ਹੈ।
ਐਤਕੀ ਸੇਲ ਕਰਨ ਦਾ ਇਰਾਦਾ ਬਣ ਗਿਆ ਸੀ।
ਠੀਕ ਹੈ, ਕਿਹੜਾ ਟੀਕਾ ਲੱਗਿਆ ਹੁਣ ਇਹ?
ਇਹ ਬੋਲਟ ਤੋਂ ਗੱਭਣ HSB ਤੋਂ।
ਠੀਕ ਹੈ, ਬੋਲਟ ਸਾਹਣਾ ਜਿਹੜਾ ਸੰਸਨੀ ਵਾਲ ਕੋਲ ਹੈਗਾ ਜਿਹੜਾ।
ਹਾਂਜੀ, ਬੋਲਟ। ਹਾਂਜੀ, ਹਾਂ ਹਾਂ।
ਠੀਕ ਹੈ, ਤੇ ਦਿਨ ਕਹਿ ਲੈਂਦੀ ਵੀ ਆ ਸੂਣ ਚ ਜੇ?
ਦਿਨ ਕੱਢ ਦਿਓ ਜੀ, ਹਫਤੇ 10 ਦਿਨਾਂ ਦੀ ਕੱਚੀ ਆ ਜੀ।
ਠੀਕ ਹੈ, ਕਹਿਣ ਦਾ ਭਾਵ ਹਜੇ ਅੱਜ ਇਹਦੇ 10 ਦਿਨ ਦੇ ਵਿੱਚ ਵਿੱਚ ਸੂ ਪੈਣਾ ਨੇ।
ਸੂ ਪੈਣਾ ਜੀ, ਬਾਲ ਢਿੱਲਾਂ ਬਹੁਤ ਪਈਆਂ ਦੇਖੋ।
ਕਿੰਨਾ ਦੁੱਧ ਦਿੱਤਾ ਇਹਨੇ ਆਪਣੇ ਕੋਲ?
ਦੁੱਧ ਪਿਛਲੇ ਸੂਏ 17 ਲੀਟਰ ਸੀਗਾ ਜੀ, ਆਪਾਂ 18 ਦੀ ਗਾਰੰਟੀ ਲੈ ਲਾਂਗੇ ਅੱਜ।
ਕਹਿਣ ਦਾ ਭਾਵ ਜੇ ਕੋਈ ਵੀਰ ਨੂੰ ਸਾਂਭੂਗਾ ਵੀ 17 ਕਿਲੋ ਵਾਲੀ ਮੱਝ ਹੈਗੀ ਆ।
ਹਾਂਜੀ, ਆਰਾਮ ਨਾਲ ਜੀ, ਖੁੱਲਾ ਡੁੱਲਾ।
ਚੋਣ ਚਵਾ ਧਾਰਾਂ ਧੂਰਾਂ?
ਮੈਂ ਕਿਹਾ ਪੂਰਾ ਐਨ ਓਕੇ, ਐਨ ਗੰਨੇ ਵਰਗੀ ਧਾਰ, ਪੂਰਾ ਵਧੀਆ ਜੀ।
ਠੀਕ ਹੈ, ਪਿਛਲੇ ਸਾਲ ਬੱਚਾ ਵਧੀਆ ਪਾਇਆ ਸੀ ਇਹਨੇ। ਠੀਕ ਹੈ, ਤੇ ਚੋਣ ਚਵਾ ਧਾਰ ਧੂਰ ਇੱਕ ਨੰਬਰ ਆ।
ਮੈਂ ਕਿਹਾ ਇੱਕ ਨੰਬਰ ਆਈ ਜਮਾ ਬਿਲਕੁਲ।
ਠੀਕ ਹੈ, ਤੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਆਪਾਂ ਫੋਨ ਤੇ ਹੀ ਕਰ ਦਾਂਗੇ ਜੀ।
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਮੈਂ ਇਹਦਾ, ਚੰਗਾ ਜਿੰਦ ਜਾਨ ਰਾਜੀ ਸਮੀ ਬੜੀ ਵੀ। ਤੀਜਾ ਸੂਆ ਮਾਲਕ ਦੱਸਦੇ ਆ, ਤੁਸੀਂ ਬੇਸ਼ੱਕ ਆਪਦੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਣੀ ਆ। ਫੁੱਲ ਸਾਈਜ਼ ਆ, ਫੁੱਲ ਵੱਡੀ ਆ, ਥਣ ਗੁੱਲੇ ਵਾਲਾ ਕਿਆ ਬਾਤਾਂ, ਮਜ਼ਬੂਤ ਚੰਗੇ ਹੱਡਾਂ ਪੈਰਾਂ ਦੀ। ਮੋੜ ਲਿਆ ਵੀਰੇ, ਮੋੜ ਲਿਆ। ਸੋ ਵੀਰੋ ਥਣ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾਗਾ, ਫੁੱਲ ਸਾਈਜ਼ ਦੇ ਵਿੱਚ ਜਿੰਦ ਜਾਨ ਵਾਲੀ ਭਲੀ ਵੀ ਮੈਂਹ, ਤੀਜਾ ਸੂਆ ਸੂ ਰਹੀ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਤੇ ਥਣਾ ਥਣਾ ਦੀ ਸਪੇਸ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਥਣ ਦੇਖੋ।
ਐ ਮੁੱਠੀ ਵਾਲਾ ਥਣ ਲੱਗਿਆ ਜੀ ਪੂਰਾ, ਬਿਲਕੁਲ ਖੁੱਲੇ ਵਾਲਾ ਥਣ।
ਠੀਕ ਆ, ਗੁੱਲੇ ਵਾਲਾ ਥਣ ਜਮਾ ਹਨਾ। ਰੇਟ ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ ਹਾਂ।
ਠੀਕ ਆ, ਅੱਗੇ ਆਪਾਂ ਮੋਹਰਾ ਨਸਲ ਦਾ ਕੱਟਾ ਦੇਖੀ ਜਾਂਦੇ ਆ। ਇਹ ਕਿੰਨੇ ਟਾਈਮ ਦਾ ਆਪਣੇ ਕੋਲੇ, ਕੀ ਗੱਲਬਾਤ ਹੈ ਜੀ?
ਇਹ 2 ਸਾਲ ਉਮਰ ਆ ਜੀ ਇਹਦੀ।
ਠੀਕ ਹੈ, ਇਹਦੀ ਮਾਂ ਹੈਗੀ ਆ?
ਮਾਂ ਆਪਣੇ ਕੋਲੇ ਆ ਜੀ, ਉਹ ਉੱਧਰ ਖੜੀ ਆ।
ਠੀਕ ਆ, ਆਹ ਖੜੀ ਆ ਮੱਝ ਹਨਾ।
ਹਾਂਜੀ।
ਕਿੰਨਾ ਦੁੱਧ ਆ ਮੈਂਹ ਥੱਲੇ ਇਹਦੇ ਕੋਲੇ?
ਮੈਂ ਥੱਲੇ 22 ਲੀਟਰ ਦੁੱਧ ਹੈ।
ਤੇ ਸਿੰਗ ਸਾਈਜ਼ ਦੀ ਵੀ ਮੈਂਹ ਸੋਹਣੀ ਆ ਫਿਰ ਹਨਾ, ਜਮਾ ਨਾਲ ਦੇ ਸਿੰਗ ਆ ਜਮਾ ਹਨਾ।
ਹਾਂਜੀ ਹਾਂ, ਜਮਾ ਕੋਕਾ ਪੀਸ ਹੀ ਆ ਜੀ, ਦੰਦੋ ਖੀਰਾ ਜੀ।
ਠੀਕ ਹੈ, ਦੰਦੋਂ ਖੀਰੇ ਹੀ ਆ ਫਿਰ ਵਾਲੇ। ਕਿਹੜੇ ਸਾਹ ਦਾ ਬੱਚਾ ਏ?
ਇਹ ਆਪਾਂ ਜਦੋਂ ਮੱਝ ਖਰੀਦੀ ਉਹਦੇ ਪੇਟ 'ਚ ਸੀਗਾ ਬੱਚਾ, ਆਪਣੇ ਕੋਲ ਜਨਮ ਹੋਇਆ ਇਹਦਾ ਅੱਗੇ ਗੱਭਣ ਸੀਗੀ ਤੇ ਉਹਨਾਂ ਨੇ ਦੱਸਿਆ ਸੀ M29 ਦਾ ਦੱਸਿਆ ਸੀ ਆਪਾਂ।
ਗੱਬਣ ਮੈਂ ਇਸੇ ਨਹੀਂ ਪਤਾ ਵੀ ਕਿਹੜੇ ਟੀਕੇ। ਠੀਕ ਹੈ, ਪਰ ਲੈਣ ਵਾਲਾ ਆਪਦੀ ਸਮਝ ਦੇਖੇ ਨਾ, ਪਰ ਕੁਆਲਿਟੀ ਕੁਆਲਿਟੀ ਬਹੁਤ ਆ ਖੜੀ ਪਿੱਠ ਪੁੱਠ ਦਾ ਹਨਾ।
ਹਾਂਜੀ, ਆਪ ਦੀ ਸਮਝ ਨਾਲ ਲੈ। ਹਾਂਜੀ ਹਾਂ, ਪੂਰਾ ਐਨ।
ਤੇ ਕ੍ਰੋਸਿੰਗ ਤਾਂ ਨਹੀਂ ਕਰਨ ਲੱਗਿਆ ਹਲੇ?
ਨਹੀਂ, ਅਜੇ ਦੇਖਿਆ ਨਹੀਂ ਆਪਾਂ, ਸੱਜੇ ਕਰਕੇ ਨਹੀਂ।
ਠੀਕ ਹੈ, ਇਹਦਾ ਰੇਟ ਯਾਰ ਕੀ ਰੱਖਿਆ?
ਫੋਨ ਤੇ ਹੀ ਕਰ ਦਾਂਗੇ ਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਕੱਟੇ ਦਾ, ਸੋਹਣਾ ਸਾਫ ਸੁਥਰਾ ਵਧੀਆ, ਮੰਨ ਕੇ ਚਲੋ ਚੰਗਾ ਕੱਟਾ ਹੈਗਾ।
ਇੱਧਰ ਨੂੰ
2 ਸਾਲ ਇਹਦੀ ਹੈਗੀ ਉਮਰ ਹਲੇ ਤੇ ਪਿੱਠ ਪੁੜੇ ਦੀ ਬਣਤਰ ਦੇਖੋ ਜਮਾ, ਕਿਆ ਬਾਤਾਂ, ਪੂਰੀ ਰਾਜੀ ਸਮੀ ਪੜੀ ਵੀ ਸਮਿਆ ਪੜਿਆ ਵਾ ਕੱਟਾ ਹੈਗਾ, ਖੜੀ ਪਿੱਠ ਦਾ ਜਮਾ। ਤੇ ਦੇਖੋ ਕਰੈਕਟਰ ਵਗੈਰਾ ਦੇਖੋ ਕੱਟੇ ਦੇ, ਟੈਸਟੀਕਲਾਂ ਦਾ ਪੂਰਾ ਸਾਫ ਆ ਤੇ ਟੇਲ ਮੈਂ ਕਹਿੰਦਾ ਲਗਭਗ ਬਲੈਕ ਹੀ ਆ ਸਾਰੀ, ਹਨਾ?
ਜੈਡ ਬਲੈਕ ਆ ਜੀ ਇਹਨੂੰ।
ਠੀਕ ਹੈ, ਤੇ ਰੇਟ ਇਹਦਾ ਹੋਊਗਾ ਫੋਨ ਤੇ, ਹਨਾ?
ਰੇਟ ਫੋਨ ਤੇ ਜੀ।
ਤੇ ਕਿੰਨਾ ਦੁੱਧ ਦੱਸਿਆ ਆਪਾਂ ਮੱਝ ਥੱਲੇ?
ਮੱਝ ਥੱਲੇ 22 ਲੀਟਰ ਜੀ।
ਇਹ ਆਪਾਂ ਪਾਈ ਸੀ ਕਿਤੇ ਮੇਲੇ ਮੂਲੇ ਦੇ?
ਇਹ ਧਨੌਲੇ ਮੇਲੇ ਤੇ ਪਾਈ ਸੀ ਜੀ ਆਪਾਂ, 23 ਚ ਹੋਇਆ ਸੀ ਜਿਹੜਾ।
ਜਿਹੜਾ 2023 ਚ ਦੁੱਧ ਚਵਾਈ ਚ ਪਾਈ ਸੀ।
23 ਚ ਹੋਇਆ ਸੀ, ਪਹਿਲਾ ਮੇਲਾ ਹੋਇਆ ਸੀ ਦੁੱਧ ਉੱਥੇ 22 ਲੀਟਰ ਸੀ।
ਕਿੰਨਾ ਦੁੱਧ ਪਾਇਆ ਸੀ ਉੱਥੇ? ਠੀਕ ਹੈ, ਮਤਲਬ ਰੈਂਕੇ ਥੋੜਾ ਡਰ ਜਾ ਗਈ ਸੀ, ਹਨਾ?
ਲੈ ਕੇ ਜਾ ਕੇ ਡਰ ਗਈ ਜੀ ਉੱਥੇ, ਪਹਿਲੀ ਵਾਰ ਲੈ ਕੇ ਗਏ ਸੀ, ਬਾਕੀ ਸਾਨੂੰ ਵੀ ਨਹੀਂ ਪਤਾ ਸੀ, ਪਹਿਲੀ ਵਾਰ ਗਏ ਸੀਗੇ।
ਠੀਕ ਹੈ।
ਤੇ ਉੱਥੇ ਥੋੜੀ ਗੜਬੜ ਹੋ ਗਈ, ਹਿੱਲ ਗਈ।
ਤੇ ਵੀ ਕਹਿੰਦਾ ਭਾਵ ਆਪਾਂ ਇਹਦੇ 22 ਕਿਲੋ ਦੁੱਧ ਮੈਂ ਤਾਂ ਚੋਇਆ ਵਾ ਜਮਾ।
22 ਕਿਲੋ ਚੋਇਆ ਜੀ ਆਪਾਂ ਆਪ ਹੱਥੀਂ।
ਠੀਕ ਹੈ, ਫਿਰ ਮੰਨ ਕੇ ਚਵਾਈ ਤਾਂ ਨਹੀਂ ਕਰਾਈ ਸਰਕਾਰੀ ਆਪਾਂ?
ਨਹੀਂ, ਚਵਾਈ ਕਰਾਈ ਨਹੀਂ।
ਠੀਕ ਹੈ, ਵੀ ਐਤਕੀ ਫਿਰ ਮੂਹਰੇ ਠੀਕ ਹੈ।
ਐਤਕੀ ਆਏਗਾ ਇਰਾਦਾ ਜੀ ਕਰਾਉਣ ਦਾ, ਦੇਖੋ ਜੇ ਸਬੱਬ ਬਣਿਆ ਤਾਂ ਕਰਾਵਾਂਗੇ।
ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ?
ਹੁਣ ਇਹਦਾ ਮਹੀਨਾ ਕੁ ਬਾਕੀ ਹੈ ਜੀ।
ਠੀਕ ਹੈ, ਕਹਿੰਦਾ ਭਾਵੇਂ ਸਾਲ ਦੇ ਅੰਦਰ ਅੰਦਰ ਸੂ ਪੈਂਦੇ ਆ ਜਮਾ।
ਹਾਂਜੀ ਹਾਂ, ਸਾਲ ਦੇ ਅੰਦਰ ਅੰਦਰ।
ਠੀਕ ਹੈ। ਸੋ ਵੀਰੋ, ਦੋ ਨਗ ਆਪਾਂ ਦਿਖਾਤੇ। ਕੱਟਾ ਚੰਗੀ ਰਿਕਾਰਡ ਵਾਲੀ ਮਹਿ ਦਾ, ਕਹਿੰਦੇ 20 ਕਿਲੋ 22 ਕਿਲੋ ਬਾਈਆਂ ਦੀ ਮੇਲੇ 'ਚ ਵੀ ਮਹਿ ਪਾਈ ਵੀ ਆ 2023 ਦੇ ਵਿੱਚ ਧਨੌਲੇ ਪਾਈ ਸੀਗੀ ਉਦੋਂ। ਬਾਕੀ ਮੱਝ ਨੇ ਮਹੀਨੇ ਨੂੰ ਸੂ ਪੈਣਾਗਾ ਤੇ ਦੋ ਨਗ ਵਿਕਾਊ ਆ ਪਿੰਡ ਭਦੌੜ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਕੋਲੇ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।